ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਉਹਨਾਂ ਦੇ ਵੱਲੋਂ ਬਿਨਾਂ ਪੁਲਿਸ ਦੇ ਖੌਫ ਤੋਂ ਸ਼ਰੇਆਮ ਹੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤੇ ਇਸੇ ਤਰ੍ਹਾਂ ਦਾ ਹੀ ਇੱਕ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਪਰਿਵਾਰ ਨੈਣਾ ਦੇਵੀ ਮੱਥਾ ਟੇਕਣ ਗਿਆ ਹੋਇਆ ਸੀ ਤਾਂ ਪਿੱਛੋਂ ਚੋਰਾਂ ਨੇ ਦਿਨ ਦਿਹਾੜੇ ਉਹਨਾਂ ਦੇ ਘਰ ਦੇ ਉੱਪਰ ਹੱਥ ਸਾਫ਼ ਕਰ ਦਿੱਤਾ। ਤਸਵੀਰਾਂ 'ਚ ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਘਰ ਦੇ ਅੰਦਰ ਸਮਾਨ ਖਿਲਰਿਆ ਹੋਇਆ ਤੇ ਜਿਸ ਤਰ੍ਹਾਂ ਕਿ ਚੋਰਾਂ ਨੇ ਘਰ ਦੀ ਇੱਕ ਇੱਕ ਚੀਜ਼ ਫਰੋਲ ਮਾਰੀ ਹੋਵੇ। ਅਲਮਾਰੀਆਂ ਖੁੱਲੀਆਂ ਪਈਆਂ ਨੇ ਤੇ ਲੋਕਰ ਵੀ ਖੁੱਲੇ ਪਏ ਨੇ, ਪਰ ਪੂਰੀ ਚੌਕਸੀ ਦੇ ਬਾਵਜੂਦ ਸ਼ਹਿਰ ਦੀ ਸਭ ਤੋਂ ਸੰਘਣੀ, ਯਾਨੀ ਕਿ ਸਮਰਾਲਾ ਦੀ ਸਭ ਤੋਂ ਸੰਘਣੀ ਆਬਾਦੀ ਵਾਲੇ ਇਲਾਕੇ ਕਮਲ ਕਲੋਨੀ ਦੇ ਵਿੱਚ ਦਿਨ ਦਿਹਾੜੇ ਚੋਰਾਂ ਨੇ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਘਰ ਦੇ ਵਿੱਚ ਰੱਖੇ ਹੋਈ ਨਕਦੀ, ਕੁਝ ਕੈਨੇਡੀਅਨ ਡਾਲਰ ਅਤੇ ਸੋਨੇ ਅਤੇ ਚਾਂਦੀ ਦੇ ਗਹਿਣੇ ਲੈ ਕੇ ਇਹ ਫਰਾਰ ਹੋ ਗਏ। ਉਧਰ ਪੀੜਤ ਪਰਿਵਾਰਕ ਮੈਂਬਰਾਂ ਦੇ ਦੱਸਣ ਦੇ ਮੁਤਾਬਿਕ ਕੱਲ ਸਵੇਰੇ ਨੌਂ ਵਜੇ ਉਹ ਮਾਤਾ ਨੈਣਾ ਦੇਵੀ ਮੰਦਿਰ ਮੱਥਾ ਟੇਕਣ ਗਏ ਸੀ ਤੇ ਜਦੋਂ ਉਹ ਘਰ ਮੁੜੇ ਤਾਂ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਹੀ ਖਿਸਕ ਗਈ।
ਮੇਰਾ ਇਹੀ ਮੁਹੱਲਾ ਆ, ਮਗਰਲੇ ਪਾਸੇ ਆਪਣਾ ਘਰ ਆ ਅਤੇ ਇਹ ਕਹਿੰਦੇ ਦੁਪਹਿਰ ਨੂੰ ਸੁਬਾਹ ਨੌ ਕੁ ਵਜੇ ਮੱਥਾ ਟੇਕਣ ਗਏ ਸੀ ਨੈਣਾ ਦੇਵੀ ਅਤੇ ਉਸ ਤੋਂ ਬਾਅਦ ਇਸ ਫੈਮਿਲੀ ਦੇ ਘਰੇ ਦਿਨ ਦਿਹਾੜੇ ਐਡੀ ਚੋਰੀ ਹੋ ਗਈ ਆ ਜੀ। ਦੇਖੋ ਹੁਣ ਟਾਈਮ ਕਿੰਨਾ ਹੋ ਚੁੱਕਿਆ ਆ, ਮੈਨੂੰ ਲੱਗਦਾ ਹੁਣ ਪੁਲਿਸ ਆਈ ਹੈ ਜੀ। ਅਤੇ ਇਹ ਬਹੁਤ ਮਾੜੀ ਗੱਲ ਆ ਜੀ। ਇਹਦੀ ਪੂਰੀ ਪੂਰੀ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਜੀ, ਕਿਉਂਕਿ ਦੇਖੋ ਐਡੀ ਰਸ਼ ਵਾਲੇ ਮੁਹੱਲੇ ਦੇ ਵਿੱਚ ਜਾਂ ਇੱਕ ਘਰ ਦੇ ਵਿੱਚ ਇਹ ਕੁਛ ਹੋ ਜਾਣਾ ਬੜੀ ਅਜੀਬ ਗੱਲ ਆ ਜੀ। ਅਤੇ ਚੋਰਾਂ ਦੇ ਹੌਸਲੇ ਬਹੁਤ ਬੁਲੰਦ ਹੋਏ ਆ ਅਤੇ ਇਹ ਨਹੀਂ ਹੋਣਾ ਚਾਹੀਦਾ, ਬਹੁਤ ਮਾੜਾ ਕੰਮ ਆ ਜੀ। ਸਾਰਾ ਮੁਹੱਲਾ ਇਸ ਚੀਜ਼ 'ਤੇ ਬੜਾ ਸੋਗ ਦੇ ਵਿੱਚ ਆ ਵੀ ਅਸੀਂ ਸੇਫ ਨਹੀਂ ਫੀਲ ਕਰ ਰਹੇ ਵੀ ਦਿਨ ਦਿਹਾੜੇ ਇੱਦਾਂ ਹੋ ਗਿਆ, ਬੜੀ ਗਲਤ ਗੱਲ ਹੈ ਜੀ।
ਅਸੀਂ ਤਾਂ ਨੈਣਾ ਦੇਵੀ ਗਏ ਹੋਏ ਸੀ, ਸਾਢੇ ਨੌ ਵਜੇ ਗਏ ਹਾਂ, ਪੌਣੇ ਕੁ ਚਾਰ, ਚਾਰ ਦੇ ਵਿੱਚ ਵਿੱਚ ਅਸੀਂ ਆ ਗਏ ਹਾਂ। ਸਾਡੇ ਆਉਂਦਿਆਂ ਨੂੰ ਉਹ ਬਾਹਰਲਾ ਲੋਕ ਲੱਗਿਆ ਹੋਇਆ ਗੇਟ ਦਾ। ਜਦੋਂ ਅਸੀਂ ਅੰਦਰ ਵੜੇ ਹਾਂ ਤਾਂ ਲੋਕ ਮਤਲਬ ਉੱਦਾਂ ਹੀ ਲੱਗਿਆ ਹੋਇਆ, ਕਬਜ਼ਾ ਤੋੜ ਲਿਆ ਦਰਵਾਜ਼ੇ ਦਾ ਅਤੇ ਉਹ ਅੰਦਰ ਆ ਗਏ। ਬਸ ਅੰਦਰੋਂ ਸਾਡੀ ਅਲਮਾਰੀ ਦੇ ਲੋਕਰ ਵਗੈਰਾ ਖੋਲ੍ਹੇ ਪਏ ਆ। ਕੈਸ਼ ਜ਼ਿਆਦਾ ਸੀਗੀ, ਡੋਲਰ ਸੀਗੇ, ਅਸੀਂ ਬਾਹਰੋਂ ਆਏ ਸੀ।
ਕਿੰਨਾ ਕੈਸ਼ ਸੀਗਾ ਜੀ, ਕਿੰਨੇ ਡਾਲਰ ਸੀ?
ਕੈਸ਼ ਹੋਊਗਾ ਮੇਰੇ ਖਿਆਲ ਦੋ ਢਾਈ ਲੱਖ ਦਾ ਸ- ਸਮਾਨ ਸੀਗਾ ਸਾਰਾ ਮਿਲਾ ਮੁਲਾ ਕੇ। ਡਾਲਰ ਵੀ ਸੀ, ਛੇ ਕੁ ਸੌ ਸੀਗਾ।
ਛੇ ਸੌ ਡਾਲਰ ਸੀ?
ਹਾਂਜੀ, ਕੈਨੇਡੀਅਨ ਡਾਲਰ ਛੇ ਸੌ ਤਾਂ ਉਹ ਸੀ, ਬਾਕੀ
ਕੈਨੇਡੀਅਨ ਡਾਲਰ?
ਸੋ ਸੋਨਾ ਵਗੈਰਾ ਕਿੰਨਾ ਕੁ ਸੀਗਾ ਸੋਨਾ ਵਗੈਰਾ?
ਕੈਸ਼ ਸੀਗੀ। ਸੋਨਾ ਵਗੈਰਾ ਚਾਂਦੀ ਸੀ, ਸੋਨਾ ਸੀ, ਵਾਲੀਆਂ ਸੀ, ਇੱਕ ਅੰਗੂਠੀ ਸੀ।
ਉਧਰ ਇਸ ਵਾਰਦਾਤ ਦੇ ਚਲਦਿਆਂ ਜਦੋਂ ਸਥਾਨਕ ਥਾਣਾ ਮੁਖੀ ਦਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ ਮਾਮਲਾ ਦਰਜ ਕਰ ਲਿਆ ਗਿਆ ਤੇ ਜਲਦ ਹੀ ਚੋਰ ਫੜ ਕੇ ਸਲਾਖਾਂ ਦੇ ਪਿੱਛੇ ਦਿੱਤੇ ਜਾਣਗੇ।
ਇੱਕ ਪ੍ਰਦੀਪ ਨੇ ਜੀ ਇੱਥੇ ਦੇ ਜਵੈਲਰ, ਉਹ ਵੈਸੇ ਪਿੱਛੋਂ ਘਰਖਣਾ ਪਿੰਡ ਦੇ ਰਹਿਣ ਵਾਲੇ ਆ, ਦੋ ਕੁ ਸਾਲ ਤੋਂ ਕਮਲ ਕਲੋਨੀ 'ਚ ਰਹਿੰਦੇ ਨੇ।
ਇਹ ਕੱਲ੍ਹ ਆਪਣੇ ਪਰਿਵਾਰ ਸਮੇਤ ਨੌ ਵਜੇ ਨੈਣਾ ਦੇਵੀ ਮੱਥਾ ਟੇਕਣ ਗਏ ਸੀ ਜੀ। ਜਦੋਂ ਨੈਣਾ ਦੇਵੀ ਤੋਂ ਵਾਪਸ ਆਏ ਨੇ ਕਰੀਬ ਚਾਰ ਪੰਜ ਕੁ ਵਜੇ, ਇਹਨਾਂ ਨੇ ਆ ਕੇ ਦੇਖਿਆ ਬਾਹਰਲੇ ਮੇਨ ਗੇਟ ਦਾ ਦਰਵਾਜ਼ਾ ਲੱਗਿਆ ਸੀ। ਜਦੋਂ ਦਰਵਾਜ਼ਾ ਖੋਲ੍ਹ ਕੇ ਅੰਦਰ ਲੌਬੀ ਵਾਲਾ ਗੇਟ ਦੇਖਿਆ, ਉਹਦਾ ਲੋਕ ਟੁੱਟਿਆ ਸੀ ਅਤੇ ਅੰਦਰ ਉਹਨਾਂ ਨੇ ਅਲਮਾਰੀ ਤੋੜ ਕੇ ਫੋਲਾ ਫਲਾਈ ਕੀਤੀ ਸੀ। ਉਹਦੇ ਵਿੱਚ ਇਹਨਾਂ ਦੀ ਇੱਕ ਸੋਨੇ ਦੀ ਮੁੰਦਰੀ, ਕੁਛ ਚਾਂਦੀ ਦੇ ਗਹਿਣੇ ਜਿੱਦਾਂ ਕੜੇ, ਪੰਜੇਬਾਂ ਵਗੈਰਾ ਅਤੇ ਕੁਛ ਪੈਸੇ ਸੀ। ਉਸ ਸੰਬੰਧੀ ਅਸੀਂ ਮੁਕੱਦਮਾ ਦਰਜ ਕਰ ਲਿਆ ਅਤੇ ਦੋਸ਼ੀ ਦੀ ਭਾਲ ਕਰ ਰਹੇ ਹਾਂ, ਕੈਮਰੇ ਖੰਗਾਲ ਰਹੇ ਹਾਂ ਜੀ।
ਉਹਦੇ ਤਹਿਤ ਕੀਤਾ ਗਿਆ ਧਾਰਾ?
ਇਹ ਚਾਰ ਸੌ ਚੁਰੰਜਾ, ਤਿੰਨ ਸੌ ਅੱਸੀ ਆਈ ਪੀ ਸੀ।
ਹੁਣ ਦੇਖਣ ਵਾਲੀ ਗੱਲ ਹੋਵੇਗੀ ਕਿ ਪੁਲਿਸ ਦੇ ਵੱਲੋਂ ਇਹਨਾਂ ਚੋਰਾਂ ਨੂੰ ਕਦੋਂ ਤੱਕ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਪੀੜਤ ਪਰਿਵਾਰ ਨੂੰ ਕਦੋਂ ਤੱਕ ਪੁਲਿਸ ਵੱਲੋਂ ਇਨਸਾਫ ਦਿਵਾਇਆ ਜਾਂਦਾ ਹੈ। Jagbani ਟੀਵੀ ਦੇ ਲਈ samrala ਤੋਂ ਸੰਜੇ ਗਰਗ ਦੀ ਰਿਪੋਰਟ।